ਜੀ ਲਈਏ ਰੱਬ ਦਾ ਨਾਂ ਤੇ ਬਾਈਏ ਗੀਰ ਵੀ ਲਾ ਲਈਏ ਫੋਰ ਹੀ ਫੋਰ ਲਾ ਜੀ। ਆਪਾਂ ਜੀ ਦੋ ਕਿੱਲੇ ਵਾਹਦੇ, ਕਿੱਲਾ ਰਹਿ ਗਿਆ, ਗਾਹ ਪੈਂਦਾ ਐਤਕੀ ਸਟੋਰਾਂ 'ਚ ਪੂਰਾ। ਬਾਈ ਲਾਗੇ ਬੀਜਣ ਮੂੰਗੀ ਚਾਰ ਸੌ। ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਲੱਗੇ ਆ ਜੀ ਆਪਾਂ ਮੂੰਗੀ ਵਾਲੀ ਤਿਆਰ ਕਰਨ। ਅੱਜ ਆਪਾਂ ਮੂੰਗੀ ਬੀਜ ਦੇਣੀ ਆ। ਹਲ ਖੋਲ ਲਏ, ਹੁਣ ਵਾਹੁੰਦੇ ਆ। ਬਾਕੀ ਬੰਦੇ ਉੱਧਰ ਛਾਂਟੀ ਕਰਨ ਲੱਗੇ ਹੋਏ ਆ। ਲੋ ਬਾਈ ਜੀ, ਲਈਏ ਰੱਬ ਦਾ ਨਾਂ ਤੇ ਬਾਈਏ। ਤੀਜਾ ਮੀਡੀਅਮ ਲਾਉਣਾ ਜੀ ਆਪਾਂ। ਲੱਗ ਗਿਆ। ਗੀਰ ਵੀ ਲਾ ਲਈਏ ਫੋਰ ਹੀ ਫੋਰ ਲਾ। ਬ੍ਰੇਕਾਂ ਖੋਲ ਲਈਏ। ਕਿਰਾ ਸੈੱਟ ਬਿੱਟ ਕਰਕੇ ਫੇਰ ਮਿਲਦੇ ਆ ਜੀ। ਆਪਾਂ ਜੀ ਦੋ ਕਿੱਲੇ ਵਾਹਦੇ, ਕਿੱਲਾ ਰਹਿ ਗਿਆ ਵਾਹੁਣ ਵਾਲਾ, ਵਾਹੀ ਜਾਂਦੇ ਆ। ਇੰਨਾ ਫਰਕ ਰੱਖਣਾ ਪੈਂਦਾ। ਹਾਂਜੀ, ਆਪਾਂ ਲੱਗੀ ਸੁਹਾਗਾ ਮਾਰਨ, ਦੋ ਵਾਰ ਲਾ ਦੀ ਕਿਰਾਂ, ਕਰੋ ਚੈੱਕ। ਇੱਧਰ ਛਾਂਟੀ ਚੱਲਦੀ ਆ। ਆਪਾਂ ਮੂੰਗੀ ਬੀਜ ਦੇਣੀ ਆ ਅੱਜ। ਕਰਤੀ ਪੈਲੀ ਤਿਆਰ ਜੀ, ਹੁਣ ਲਿਆਉਂਦੇ ਆ ਮਸ਼ੀਨ ਵੱਟਾਂ ਵਾਲੀ। ਸੁਹਾਗਾ ਮਾਰਦਾ, ਕਰੋ ਚੈੱਕ ਸੁਹਾਗਾ। ਬਾਈ ਲਾਗੇ ਬੀਜਣ ਮੂੰਗੀ ਚਾਰ ਸੌ ਚੁਤਾਲੀ ਬੀਜਦੇ ਆ ਜੀ ਐਤਕੀ ਆਪਾਂ। ਕਰੋ ਚੈੱਕ ਜੀ, ਸਨਸੈਟ ਚੈੱਕ ਕਰੋ। ਇੰਨਾ ਕੁ ਥਾਂ ਰਹਿ ਗਿਆ ਜੀ ਬੀਜਣ ਵਾਲਾ। ਬੀਜਤੀ ਆਪਾਂ ਮੂੰਗੀ ਚਾਰ ਸੌ ਚੁਤਾਲੀ ਬੀਜੀ ਐਤਕੀ। ਬਾਕੀ ਕਰੋ ਚੈੱਕ, ਸਵੇਰ ਦੇ ਲੱਗੇ ਆ। ਉਧਰ ਬੰਦੇ ਆਪਣੇ ਲੱਗੇ ਜੀ ਛਾਂਟੀ ਕਰਨ। ਉਹ ਕਹਿੰਦੀ ਧੰਦਾ ਕਰਦੇ ਆ ਜੀ ਬਾਈ। ਇੱਕ ਟਰਾਲੀ ਉਹ ਭਰਤੀ, ਮਿਲੋ ਸਾਜਨ ਨੂੰ, ਉੱਤੇ ਚੜਿਆ ਬੈਠਾ। ਇੱਕ ਟਰਾਲੀ ਆ ਭਰਤੀ ਜੀ।
ਚੱਲ ਚੱਲ। ਹਾਂਜੀ ਗਾਈਜ਼, ਆਪਾਂ ਬੈਠੇ ਆ ਟਰਾਲੀ ਉੱਤੇ ਜੀ। ਬੰਦਿਆਂ ਨੇ ਟਰਾਲੀ ਛੱਡਤੀ ਸੀਗੀ, ਟਰਾਲੀ ਹੋ ਗਈ ਸੀਗੀ ਪਲਟੀ। ਅੱਧੀਆਂ ਬੋਰੀਆਂ ਉਹ ਚ ਪਾਈਆਂ, ਅੱਧੀਆਂ ਹੁਣ ਇਹ ਚ ਪਾਈਆਂ ਨੇ। ਚੱਲਦੇ ਆ ਜੀ ਹੁਣ ਘਰੇ। ਹਾਂਜੀ ਬਾਈ ਜੀ, ਅੱਜ ਨੰਬਰ ਆ ਗਿਆ ਜੀ ਆਪਣਾ ਸਟੋਰ 'ਚ ਬਾਰੀ ਦਾ। ਹੁਣ ਟਰਾਲੀਆਂ ਲਾਉਂਦੇ ਆ, ਇੱਕ ਟਰਾਲੀ ਆਹ ਭਰੀ ਹੋਈ ਆ ਅੱਧੀ ਤੇ ਬਾਕੀ ਉਹ ਫੁੱਲ ਭਰੀ ਹੋਈ ਆ। ਚੱਲਦੇ ਆ ਸਟੋਰ 'ਚ। ਸਵੇਰੇ ਆਊ ਬਾਰੀ ਤਾਂ ਆਪਣੀ, ਹੁਣ ਜਾਣੀ ਸਟੋਰ 'ਚ ਟਰਾਲੀਆਂ ਲਾਏ ਹੋਏ ਨੇ। ਐਤਕੀ ਧੱਕਾ ਬਹੁਤ ਪੈਂਦਾ ਸਟੋਰ 'ਚ। ਐਤਕੀ ਆਪਾਂ ਸਟੋਰ ਵੀ ਬਦਲਦੇ, ਐਤਕੀ ਆਪਾਂ ਨਾਲ ਦੇ ਪਿੰਡ ਲਾਉਣਾ ਆਪਣੇ। ਬਾਕੀ ਰਾਹ ਚੈੱਕ ਕਰੋ। ਹਾਂਜੀ, ਆ ਗਏ ਜੀ ਆਪਾਂ ਸਟੋਰ 'ਚ ਟਰਾਲੀ ਲਾਉਣ। ਟਰਾਲੀ ਅੰਦਰ ਖੜੀਆਂ ਆਪਣੀਆਂ। ਬਾਕੀ ਕਰੋ ਚੈੱਕ, ਦੇਖੋ ਗਾਹ ਪੈਂਦਾ ਐਤਕੀ ਸਟੋਰਾਂ 'ਚ ਪੂਰਾ ਬਾਈ। ਟਰਾਲੀਆਂ ਆਪਣੀਆਂ ਖੜੀਆਂ ਨੂੰ ਹੋ ਗਏ ਚਾਰ ਦਿਨ। ਕਰੋ ਚੈੱਕ, ਪੈਂਦਾ ਗਾਹ ਤਾਂ ਹੀ ਪਊ।